ਆਹ ਪਿੰਡ ਵਾਲਿਆਂ ਨੇ ਕਮਲ ਜੋਤੀ ਉੱਤੇ ਕਰਵਾ ਦਿੱਤਾ ਪਰਚਾ। ਦੱਸ ਦਈਏ ਕਿ ਕਮਲ ਜੋਤੀ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਕਮਲ ਜੋਤੀ ਦੇ ਨਾਲ ਵਾਲੇ ਸਾਥੀ ਜਿਹੜੇ ਆ, ਉਹਨਾਂ ਉੱਤੇ ਵੀ ਪਰਚਾ ਹੋ ਗਿਆ ਔਰ ਉਹਨਾਂ ਨੂੰ ਫੜਨ ਵਾਸਤੇ ਪੁਲਿਸ ਲਗਾਤਾਰ ਲੱਭ ਰਹੀ ਹੈ। ਹੁਣ ਜਾਣਕਾਰੀ ਦੇ ਦਈਏ ਕਿ ਪਿੰਡ ਤਾਂ ਬਹੁਤ ਸਿੰਪਲ ਲੱਗ ਰਿਹਾ, ਲੇਕਿਨ ਪਿੰਡ ਦੇ ਲੋਕਾਂ ਨੇ ਬੜੀ ਹਿੰਮਤ ਦੇ ਨਾਲ ਕਮਲ ਜੋਤੀ ਦੇ ਉੱਤੇ ਪਰਚਾ ਕਰਵਾ ਦਿੱਤਾ। ਔਰ ਕਮਲ ਜੋਤੀ ਕੌਣ ਆ, ਉਹਦੇ ਬਾਰੇ ਵੀ ਜਾਣਕਾਰੀ ਦੇ ਦਈਏ ਔਰ ਮਾਮਲਾ ਕੀ ਸੀ, ਉਹਦੇ ਬਾਰੇ ਵੀ ਜਾਣਕਾਰੀ ਦੱਸ ਦਈਏ ਔਰ ਇਹ ਵੀ ਦੱਸ ਦਈਏ ਕਿ ਇਹ ਪਿੰਡ ਕਿਹੜਾ। ਪਿੰਡ ਦੱਸ ਦਈਏ ਕਿ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਾਰਡਰ ਏਰੀਏ ਦੇ ਨਾਲ ਪੈਣ ਵਾਲਾ ਪਿੰਡ ਬਾਲਾ ਪਿੰਡੀ ਆ ਔਰ ਬਾਲਾ ਪਿੰਡੀ ਪਿੰਡ ਤੋਂ ਦੋ ਪਰਿਵਾਰਾਂ ਦੇ ਨਾਲ ਕਮਲ ਜੋਤੀ ਨੇ ਉਹਨਾਂ ਦੇ ਨੌਜਵਾਨ ਮੁੰਡੇ ਬਾਹਰ ਭੇਜਣ ਵਾਸਤੇ ਠੱਗੀ ਮਾਰੀ ਸੀ। ਏਜੰਟ ਕਮਲ ਜੋਤੀ, ਤੁਸੀਂ ਨਾਮ ਤਾਂ ਪਹਿਲਾਂ ਵੀ ਸੁਣਿਆ ਹੋਵੇਗਾ ਔਰ ਬਹੁਤੀ ਜਾਣਕਾਰੀ ਤੁਹਾਨੂੰ ਦੱਸ ਦਈਏ ਕਿ ਸਰਨੇ ਦੀ ਰਹਿਣ ਵਾਲੀ ਕਮਲ ਜੋਤੀ ਏਜੰਟ ਹੈ ਔਰ ਉਸ ਨੇ ਦੋ ਪਰਿਵਾਰਾਂ ਦੇ ਨਾਲ ਪੰਦਰਾਂ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਔਰ ਠੱਗੀ ਮਾਰ ਕੇ ਫਿਰ ਉਹਨਾਂ ਨੂੰ ਹਰਾਸ਼ ਕੀਤਾ। ਪਰਿਵਾਰ ਨੇ ਕਰਜ਼ਾ ਚੁੱਕਿਆ ਹੋਇਆ ਸੀ, ਪਰਿਵਾਰ ਨੇ ਲਿਮਟਾਂ ਬਣਾਈਆਂ ਹੋਈਆਂ ਸੀ ਔਰ ਉਹਨਾਂ ਲਿਮਟਾਂ ਦੇ ਵਿੱਚੋਂ ਪਰਿਵਾਰ ਨੇ ਬਹੁਤ ਸਾਰੇ ਪੈਸੇ ਜਿਹੜੇ ਆ ਕਮਲ ਜੋਤੀ ਨੂੰ ਦੇ ਦਿੱਤੇ ਔਰ ਕਮਲ ਜੋਤੀ ਨੇ ਉਹਨਾਂ ਦੋਵਾਂ ਪਰਿਵਾਰਾਂ ਦੇ ਦੋ ਨੌਜਵਾਨਾਂ ਨੂੰ ਖੱਜਲ ਕੀਤਾ ਔਰ ਜਾਅਲੀ ਵੀਜ਼ੇ ਦੇ ਦਿੱਤੇ। ਜਾਅਲੀ ਵੀਜ਼ੇ ਦੇ ਕੇ ਫਿਰ ਉਹਨਾਂ ਨੂੰ ਏਅਰਪੋਰਟ ਦੇ ਉੱਤੇ ਜਦੋਂ ਉਹਨਾਂ ਚੈੱਕ ਕਰਵਾਏ ਆ ਤਾਂ ਉਹ ਵੀਜ਼ੇ ਜਾਅਲੀ ਨਿਕਲੇ। ਖੁਸ਼ਕਿਸਮਤੀ ਇਹ ਹੈ ਕਿ ਉਹ ਨੌਜਵਾਨ ਮੁੰਡੇ ਵੀਜ਼ਾ ਚੈੱਕ ਕਰਾਉਣ ਤੋਂ ਬਾਅਦ ਜਲਦੀ ਹੀ ਆਪਣੇ ਘਰ ਵਾਪਸ ਆ ਵਾਪਸ ਆ ਕੇ ਉਹਨਾਂ ਨੇ ਆਪਣੇ ਪਰਿਵਾਰ ਨਾਲ ਗੱਲ ਕੀਤੀ, ਫਿਰ ਪੁਲਿਸ ਤੱਕ ਪਹੁੰਚੇ ਔਰ ਐਨ ਆਰ I ਥਾਣਾ ਜਿਹੜਾ ਅਸੀਂ ਦੱਸ ਦਈਏ, ਜਾਣਕਾਰੀ ਆਮ ਲੋਕਾਂ ਨੂੰ ਦੇ ਦਈਏ ਕਿ ਐਨ ਆਰ I ਥਾਣਾ ਗੁਰਦਾਸਪੁਰ ਦੇ ਵਿੱਚ ਹੈ ਔਰ ਉੱਥੇ ਉਹਨਾਂ ਨੇ ਕੰਪਲੇਂਟ ਕੀਤੀ ਔਰ ਐਨ ਆਰ I ਥਾਣੇ ਨੇ ਦੋ ਚਾਰ ਮਹੀਨੇ ਦੇ ਵਿੱਚ ਵਿੱਚ ਕਮਲ ਜੋਤੀ ਨੂੰ ਹਿਰਾਸਤ ਵਿੱਚ ਲੈ ਲਿਆ। ਕਮਲ ਜੋਤੀ ਦੇ ਉੱਤੇ ਪਰਚਾ ਕਰ ਦਿੱਤਾ। ਕਮਲ ਜੋਤੀ ਨੇ ਪਹਿਲੇ ਕੀ ਕੀਤਾ ਕਿ ਪਰਿਵਾਰ ਨੂੰ ਕਹਿ ਦਿੱਤਾ ਕਿ ਮੈਂ ਜਿਹਨਾਂ ਨੂੰ ਅੱਗੇ ਪੈਸੇ ਦਿੱਤੇ ਆ ਹੁਸ਼ਿਆਰਪੁਰ ਵਾਲਿਆਂ ਨੂੰ, ਜੋ ਹੁਸ਼ਿਆਰਪੁਰ ਦੇ ਏਜੰਟ ਮੇਰੇ ਨਾਲ ਰਲੇ ਹੋਏ ਨੇ, ਮੈਂ ਤੁਹਾਡੇ ਨਾਲ ਚੱਲਦੀ ਆ, ਹੁਸ਼ਿਆਰਪੁਰ ਵਾਲਿਆਂ ਉੱਤੇ ਕੰਪਲੇਂਟ ਕਰਦੇ ਆ। ਤਾਂ ਹੁਸ਼ਿਆਰਪੁਰ ਵਾਲਿਆਂ ਦੀ ਕੰਪਲੇਂਟ ਦੇ ਉੱਤੇ ਚੱਲਦਾ ਨਹੀਂ ਸੀ ਜ਼ੋਰ, ਕਿਉਂਕਿ ਜੋ ਇਹ ਗਰੋਹ ਹੈ, ਜੋ ਇਹ ਗਰੁੱਪ ਬਣਿਆ ਹੁੰਦਾ ਏਜੰਟਾਂ ਦਾ, ਇਹ ਬਹੁਤ ਲੰਬੀ ਪਹੁੰਚ ਰੱਖਦੇ ਆ। ਲੇਕਿਨ ਕਾਨੂੰਨ ਕਾਨੂੰਨ ਦੇ ਅੰਦਰ ਆਉਣ ਵਾਲਾ ਜੋ ਥਾਣਾ ਐਨ ਆਰ I ਥਾਣਾ, ਉਹਨਾਂ ਨੇ ਪਹਿਲੇ ਤਾਂ ਉਹ ਕੰਪਲੇਂਟ ਕੀਤੀ, ਬਾਅਦ ਵਿੱਚ ਕਮਲ ਜੋਤੀ ਦਾ ਨਾਮ ਵੀ ਵਿੱਚ ਦਰਜ ਕੀਤਾ। ਪਹਿਲੇ ਪਰਿਵਾਰ ਨੂੰ ਇਹ ਚੱਕਰਾਂ ਵਿੱਚ ਪਾਈ ਰੱਖਿਆ ਕਿ ਨਹੀਂ ਜੀ, ਮੇਰੇ ਕੋਲ ਪੈਸੇ ਨਹੀਂ ਹੈ, ਪੈਸੇ ਮੈਂ ਉਹਨਾਂ ਨੂੰ ਦਿੱਤੇ ਹੁਸ਼ਿਆਰਪੁਰ ਵਾਲਿਆਂ ਨੂੰ, ਉਹ ਠੱਗੀ ਮਾਰ ਗਏ ਆ। ਫਿਰ ਪੁਲਿਸ ਨੇ ਇਸ ਦਾ ਵੀ ਨਾਮ ਵਿੱਚ ਕੀਤਾ, ਹੁਸ਼ਿਆਰਪੁਰ ਵਾਲਿਆਂ ਦਾ ਵੀ ਵਿੱਚ ਕੀਤਾ। ਔਰ ਦੱਸ ਦਈਏ ਕਿ ਕਮਲ ਜੋਤੀ ਬਹੁਤ ਸ਼ਾਤਰ ਏਜੰਟ, ਜਿਸ ਨੇ ਬਹੁਤ ਵੱਡਾ ਇੱਕ ਸਕੈਂਡਲ ਚਲਾਇਆ ਹੋਇਆ ਸੀ ਸਰਨੇ ਦੇ ਵਿੱਚ, ਜ਼ਿਲ੍ਹਾ ਪਠਾਨਕੋਟ ਦੇ ਕੋਲ ਪੈਣ ਵਾਲਾ ਸਰਨਾ ਪਿੰਡ ਆ, ਉਹ ਸਰਨੇ ਦੇ ਕੋਲ ਕੋਈ ਛੋਟਾ ਜਿਹਾ ਪਿੰਡ ਆ, ਉੱਥੋਂ ਦੀ ਇਹ ਰਹਿਣ ਵਾਲੀ ਕਮਲ ਜੋਤੀ। ਔਰ ਕਮਲ ਜੋਤੀ ਦੇ ਉੱਤੇ ਪਰਚਾ ਹੋਇਆ, ਪੁਲਿਸ ਨੇ ਫੜ ਕੇ ਅੰਦਰ ਦੇ ਦਿੱਤਾ। ਪਰਿਵਾਰ ਦੇ ਨਾਲ ਪਰਿਵਾਰ ਦੇ ਜਦੋਂ ਅਸੀਂ ਵਾਰਤਾ ਕੀਤਾ ਤਾਂ ਪਰਿਵਾਰ ਨੇ ਦੱਸਿਆ ਕਿ ਲਗਭਗ ਸੋਲਾਂ ਲੱਖ ਤੋਂ ਤਾਂ ਇਸ ਨੇ ਠੱਗੀ ਮਾਰੀ ਔਰ ਉਹਨਾਂ ਵਿੱਚੋਂ ਸਿਰਫ ਸਾਨੂੰ ਦੋਵਾਂ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਇਆ ਵਾਪਸ ਕੀਤਾ ਸੀ, ਬਾਕੀ ਪੈਸੇ ਵਾਪਸ ਨਹੀਂ ਕੀਤੇ ਔਰ ਪਰਚਾ ਹੋ ਗਿਆ। ਕਮਲ ਜੋਤੀ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਔਰ ਦੱਸ ਦਈਏ ਕਿ ਇਹੋ ਜਿਹੇ ਏਜੰਟ ਜਿਨ੍ਹਾਂ ਨੇ ਪਰਿਵਾਰ ਦੇ ਜੀਆਂ ਨੂੰ ਖੱਜਲ ਕੀਤਾ, ਜੋ ਨੌਜਵਾਨਾਂ ਨੂੰ ਖੱਜਲ ਕੀਤਾ, ਜਾਅਲੀ ਵੀਜ਼ਾ ਦਿੱਤਾ, ਹੁਣ ਕਿਹੜੇ-ਕਿਹੜੇ ਏਜੰਟ ਰਡਾਰ ਤੇ ਆ ਰਹੇ ਨੇ? ਐਨ ਆਰ ਆਈ ਥਾਣਾ ਇਸ ਵੇਲੇ ਸਖਤੀ ਦੇ ਵਿੱਚ ਹੈ। ਬਦਲਾਅ ਵਾਲੀ ਸਰਕਾਰ ਬਹੁਤ ਵਧੀਆ ਰੰਗ ਵਿਖਾ ਰਹੀ ਹੈ ਔਰ ਏਜੰਟੀ ਕਰਨ ਵਾਲੇ ਏਜੰਟਾਂ ਨੂੰ ਚੰਗੀ ਤਰ੍ਹਾਂ ਨਕੇਲ ਪਾਈ ਜਾ ਰਹੀ ਹੈ। ਔਰ ਸੁਣਨ ਵਿੱਚ ਆ ਰਿਹਾ ਕਿ ਏਜੰਟਾਂ ਨੂੰ ਜ਼ਮਾਨਤਾਂ ਤੱਕ ਨਹੀਂ ਮਿਲ ਰਹੀਆਂ, ਹੁਣ ਏਜੰਟ ਘੇਰੇ ਵਿੱਚ ਆ ਰਹੇ ਨੇ। ਔਰ ਦੱਸ ਦਈਏ ਕਿ ਇਨਸਾਫ ਲੈਣ ਵਾਸਤੇ ਮੁਸ਼ੱਕਤਾਂ ਕਰਨੇ ਪੈਂਦੀ ਆ। ਪਿੰਡ ਦੀਆਂ ਤਸਵੀਰਾਂ ਤੁਸੀਂ ਵੇਖ ਰਹੇ ਹੋ। ਪਿੰਡ ਦੇ ਲੋਕ ਤਾਂ ਭੋਲੇ ਨੇ, ਪਿੰਡ ਦੇ ਲੋਕ ਤਾਂ ਸਿੰਪਲ ਨੇ, ਲੇਕਿਨ ਜਦੋਂ ਆਪਣੇ ਬੱਚਿਆਂ ਦੇ ਨਾਲ ਧੱਕਾ ਹੁੰਦਾ ਤਾਂ ਪਰਿਵਾਰ ਉੱਠ ਕੇ ਚੱਲ ਖੜਦਾ। ਔਰ ਉਹਨਾਂ ਪਰਿਵਾਰਾਂ ਨੇ ਮੁਸ਼ੱਕਤ ਕਰਕੇ ਔਰ ਐਨ ਆਰ ਆਈ ਥਾਣੇ ਤੋਂ ਸਹਿਯੋਗ ਲੈ ਕੇ ਐਨ ਆਰ ਆਈ ਥਾਣੇ ਦਾ ਖੁਦ ਵੀ ਸਹਿਯੋਗ ਕੀਤਾ। ਐਨ ਆਰ ਆਈ ਥਾਣੇ ਨੇ ਪੂਰੀਆਂ ਡਿਟੇਲਾਂ ਕੱਢ ਕੇ ਇਹਨਾਂ ਉੱਤੇ ਪਰਚਾ ਕਰ ਦਿੱਤਾ ਔਰ ਇੱਕ ਸਾਲ ਤੋਂ ਖੱਜਲ ਕਰ ਰਹੀ ਸੀ ਕਮਲ ਜੋਤੀ, ਔਰ ਕਮਲ ਜੋਤੀ ਏਜੰਟ ਫੜੀ ਗਈ ਹੈ, ਪਰਚਾ ਹੋ ਗਿਆ। ਤੁਸੀਂ ਪੂਰੀ ਗੱਲਬਾਤ ਸੁਣਨੀ ਆ ਔਰ ਤੁਹਾਨੂੰ ਆਈਓ ਸਾਹਿਬ ਦਾ ਵੀ ਬਿਆਨ ਸੁਣਾਉਂਦੇ ਆ ਕਿ ਕਿਹੜੀਆਂ ਧਾਰਾਵਾਂ ਤਹਿਤ ਪਰਚਾ ਹੋਇਆ। ਔਰ ਦੱਸ ਦਈਏ ਕਿ ਐਨ ਆਰ ਆਈ ਥਾਣੇ ਨੇ ਇਸ ਦੇ ਉੱਤੇ ਪਰਚਾ ਕਰਕੇ ਕਮਲ ਜੋਤੀ ਨੂੰ ਅੰਦਰ ਭੇਜ ਦਿੱਤਾ। ਹੁਣ ਵੇਖਦੇ ਆ ਜ਼ਮਾਨਤ ਕਦੋਂ ਹੁੰਦੀ ਹੈ ਤੇ ਕਦੋਂ ਨਹੀਂ। ਔਰ ਦੱਸ ਦਈਏ ਕਿ ਬਹੁਤ ਸਾਰੇ ਜਿਨ੍ਹਾਂ ਨੇ ਪੈਸਾ ਇਸ ਕਮਲ ਜੋਤੀ ਨੂੰ ਦਿੱਤਾ ਹੋਇਆ ਸੀ ਆਪਣੇ ਬੱਚੇ ਭੇਜਣ ਵਾਸਤੇ ਬਾਹਰ, ਉਹਨਾਂ ਵਾਸਤੇ ਜਾਣਕਾਰੀ ਉਹਨਾਂ ਤੱਕ ਪਹੁੰਚਾ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਕਿ ਤੁਹਾਡੀ ਠੱਗ ਏਜੰਟ ਜਿਸ ਨੇ ਤੁਹਾਡੇ ਨਾਲ ਠੱਗੀ ਮਾਰੀ ਆ, ਉਹ ਏਜੰਟ ਦੇ ਉੱਤੇ ਪਰਚਾ ਹੋ ਗਿਆ, ਉਸ ਨੂੰ ਅੰਦਰ ਭੇਜ ਦਿੱਤਾ। ਔਰ ਵੇਖਦੇ ਆ ਅਗਲੀ ਕਾਰਵਾਈ ਕਦੋਂ ਜ਼ਮਾਨਤਾਂ ਮਿਲਦੀਆਂ, ਦੂਸਰੇ ਏਜੰਟ ਕਦੋਂ ਫੜੇ ਜਾਂਦੇ ਆ। ਔਰ ਲੋਕਾਂ ਵਾਸਤੇ ਖੁਸ਼ਖਬਰੀ ਆ, ਜਿਹੜਾ ਲੋਕਾਂ ਦੇ ਨਾਲ ਠੱਗੀ ਵੱਜੀ ਸੀ, ਜਿਹੜੇ ਦੌੜ ਕਰ ਰਹੇ ਸੀ, ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਇਹ ਕਾਰਵਾਈ ਦੇ ਵਿੱਚ ਹਿੱਸਾ ਪਾਉਣਾ ਚਾਹੀਦਾ ਔਰ ਕਮਲ ਜੋਤੀ ਦੇ ਕੋਲੋਂ ਆਪਣੇ ਪੈਸੇ ਕਢਵਾਉਣ ਵਾਸਤੇ ਆਪਣੇ ਪਰਚੇ ਕਰਵਾਉਣੇ ਚਾਹੀਦੇ ਔਰ ਪੁਲਿਸ ਦੇ ਕੋਲ ਜਾਣਾ ਚਾਹੀਦਾ। ਪੁਲਿਸ ਦਾ ਸਹਿਯੋਗ ਕਰੋ। ਆਮ ਆਦਮੀ ਪਾਰਟੀ ਦੇ ਬਦਲਾਅ ਦਾ ਰੰਗ ਵੇਖਣ ਨੂੰ ਮਿਲ ਰਿਹਾ, ਰੰਗ ਵੇਖੋ ਔਰ ਇਹ ਤਸਵੀਰਾਂ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ। ਖਬਰ ਪੂਰੀ ਸੁਣਨੀ ਆ, ਕਮੈਂਟ ਜ਼ਰੂਰ ਕਰਨਾ ਔਰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।
ਸਾਲ ਤੇਈ ਦੇ ਵਿੱਚ ਇਹਨਾਂ ਦੇ ਲੜਕੇ ਨੇ ਤਾਲਬ ਸਿੰਘ ਤੇ ਮੰਗਾ ਰਾਮ, ਇਹਨਾਂ ਜਾਣਾ ਸੀ ਵਰਕ ਵੀਜ਼ੇ ਤੇ ਨਿਊਜ਼ੀਲੈਂਡ।
ਹਾਂਜੀ।
ਇਹਦਾ ਇੱਕ ਜਿਹੜੀ ਦੋਸ਼ਣ ਅਸੀਂ ਹੁਣ ਗ੍ਰਿਫਤਾਰ ਕੀਤੀ ਹੈ, ਕਮਲ ਜੋਤੀ ਆ, ਪਤਨੀ ਬਲਦੇਵ ਰਾਜ ਵਾਸੀ ਇਹਨਾਂ ਦੀ ਖੋਸਲਾ ਰਾਈਸ ਮਿਲ ਰਾਜਪੁਰਾ ਸਰਨਾ ਪਠਾਨਕੋਟ।
ਹਾਂਜੀ।
ਇਹਨੇ ਆਪਣੇ ਖਾਤੇ ਪ੍ਰਤੀ ਵ- ਵਿਅਕਤੀ ਜਿਹੜਾ ਸਾਢੇ ਚੌਦਾਂ ਲੱਖ ਰੁਪਈਆ ਨਾਲ ਕੀਤਾ ਸੀ ਵਿਦੇਸ਼ ਭੇਜਣ ਦਾ।
ਹਾਂਜੀ।
ਇਹਨਾਂ ਕਰੀਬ ਕਰੀਬ ਚੌਦਾਂ ਲੱਖ ਸੱਠ ਹਜ਼ਾਰ ਰੁਪਈਏ ਨੇ ਕੁਝ ਅੱਠ ਲੱਖ ਨੇ ਆਪਣੇ ਖਾਤੇ 'ਚ ਪਵਾ ਲਏ, ਕੁਝ ਨਗਦ ਪੈਸੇ ਲੈ ਲਏ ਤੇ ਇਹਨਾਂ ਨੂੰ ਜਾਲੀ ਡਾਕੂਮੈਂਟ ਦੇ ਦਿੱਤੇ ਇਹਨਾਂ ਨੂੰ ਕਿ ਤੁਹਾਡਾ ਵੀਜ਼ਾ ਲੱਗ ਗਿਆ, ਮੈਡੀਕਲ ਕਰਾਓ।
ਹਾਂ। ਹਾਂ।
ਜਦ ਕਿ ਜਦੋਂ ਇਹਨਾਂ ਚੈੱਕ ਕਰਵਾਇਆ ਤੇ ਕੋਈ ਵੀ ਮੈਡੀ ਇਹ ਇਹਨਾਂ ਦਾ ਵੀਜ਼ਾ ਨਹੀਂ ਲੱਗਾ।
ਹਾਂ।
ਬਾਅਦ ਵਿੱਚ ਇਹਨਾਂ ਨੂੰ ਪਤਾ ਲੱਗਾ ਵੀ ਸਾਡੇ ਜਾਲੀ ਇਹਨਾਂ ਜਿਹੜੇ ਵੀ- ਵੀਜ਼ੇ ਲਵਾਏ ਨੇ।
ਹਾਂ।
ਉਸ ਤੋਂ ਬਾਅਦ ਇਹਨਾਂ ਨੂੰ ਪਾਸਪੋਰਟ ਤੇ ਵਾਪਸ ਕਰ ਦਿੱਤੇ, ਪਰ ਪੈਸੇ ਵਾਪਸ ਨਹੀਂ ਕੀਤੇ।
ਹਾਂ।
ਜਦੋਂ ਅਹ, ਪੜਤਾਲ ਤੋਂ ਬਾਅਦ ਸਾਡੇ ਰਜਿਸਟਰ ਅਹ, ਮੁਕੱਦਮਾ ਹੋਇਆ ਸੀ ਛੇ ਬਟਾ ਪੱਚੀ, ਉਹਦੇ ਵਿੱਚ ਅੱਜ ਇਹਨੂੰ ਦੋਸ਼ਣ ਨੂੰ ਅਰੈਸਟ ਕੀਤਾ ਆਪਾਂ ਤੇ ਮੇਨ ਦੋਸ਼ੀ ਜਿਹੜਾ ਜੇ ਉਹ ਭਗੌੜਾ ਵਾ, ਉਹਨੂੰ ਗ੍ਰਿਫਤਾਰ ਕਰਨਾ ਬਾਕੀ ਆ।
ਹੂੰ। ਦੋ ਸਾਥੀ ਸੀ, ਦੂਸਰਾ ਸਾਥੀ ਕਿਹੜਾ ਇਹਦਾ?
ਉਹ ਅਹ, ਗੁਰਜੀਤ ਸਿੰਘ ਹੀ ਕੋਈ ਆਪਣੇ ਗੜ੍ਹ ਸ਼ੰਕਰ ਹੁਸ਼ਿਆਰਪੁਰ ਤੋਂ, ਉਹਨੂੰ ਗ੍ਰਿਫਤਾਰ ਕਰਨਾ ਜੇ ਬਾਕੀ ਆ।
ਹਾਂਜੀ। ਇਹ ਉਹਨੂੰ ਭੇਜਦੀ ਸੀ ਅੱਗੇ?
ਇਹ ਗਾਂਹ ਉਹਨੂੰ ਪੈਸੇ ਟ੍ਰਾਂਸਫਰ ਕਰਦੀ ਸੀ, ਆਪਣਾ ਕਮਿਸ਼ਨ ਲੈ ਕੇ ਕੁਝ ਪੈਸੇ ਉਹਨੂੰ ਟ੍ਰਾਂਸਫਰ ਕਰਦੇ, ਕੁਝ ਆਪਣਾ ਕਮਿਸ਼ਨ ਰੱਖ ਲੈਂਦੀ।
ਜਿਹੜੇ ਆ ਇਹਦੇ ਵਿੱਚ ਜਿਨ੍ਹਾਂ ਨੇ ਪੈਸੇ ਦਿੱਤੇ ਆ, ਇਹ ਕਿੱਥੋਂ ਦੇ ਰਹਿਣ ਵਾਲੇ ਆ?
ਇਹ ਬਾਲਾ ਪਿੰਡੀ ਪਿੰਡ ਆ ਜੀ ਇਹਨਾਂ ਦਾ, ਬ੍ਰਹਮਪੁਰ ਦੇ ਲਾਗੇ।
ਹਾਂ।
ਇਹ ਉੱਥੋਂ ਦੇ ਨੇ, ਇਹਨਾਂ ਦੇ ਬੱਚਿਆਂ ਨੇ ਬਾਹਰ ਜਾਣਾ ਸੀ।
ਕਿੰਨੇ ਕਿੰਨੇ ਪੈਸੇ ਦਿੱਤੇ ਸਰ ਇਹਨਾਂ ਨੇ?
ਅਹ ਕਰੀਬ ਇਹਨਾਂ ਦੋਨਾਂ ਧਿਰਾਂ ਨੇ ਚੌਦਾਂ ਲੱਖ ਸੱਠ ਹਜ਼ਾਰ ਰੁਪਈਆ ਇਹਨਾਂ ਦੇ ਚੁੱਕੇ ਨੇ।
ਚੌਦਾਂ ਲੱਖ ਸੱਠ ਹਜ਼ਾਰ ਰੁਪਇਆ, ਤੇ ਵਾਪਸ ਕੀਤਾ ਕੋਈ?
ਵਾਪਸ ਅਹ, ਸ਼ਾਇਦ ਇੱਕ ਲੱਖ ਰੁਪਈਆ ਇਹਨਾਂ ਨੂੰ ਕੀਤਾ, ਬਾਕੀ
ਆ ਪੰਦਰਾਂ ਲੱਖ ਸੱਠ ਹਜ਼ਾਰ।
ਪੰਦਰਾਂ ਲੱਖ ਸੱਠ ਹਜ਼ਾਰ, ਪੰਦਰਾਂ ਲੱਖ ਸੱਠ ਹਜ਼ਾਰ ਨਹੀਂ ਤੇ ਲੱਖ ਰੁਪਈਆ ਦੇ ਦਿੱਤਾ, ਵਾਪਸ ਕਰ ਦਿੱਤਾ ਚੌਦਾਂ ਲੱਖ।
ਤੇ ਸਰ ਕਿਹੜੀ ਕਿਹੜੀ ਧਾਰਾ ਲਾਈ ਹੈ ਇਹਨਾਂ ਦੇ ਉੱਪਰ?
ਇਹ ਲੱਗੀ ਹੈ ਜੀ ਚਾਰ ਸੌ ਛੇ, ਚਾਰ ਸੌ ਵੀਹ, ਇੱਕ ਸੌ ਵੀਹ ਵੀ ਸਾਜ਼ਿਸ਼ ਤਹਿਤ ਤੇ ਪ- ਚੌਵੀ ਇਮੀਗ੍ਰੇਸ਼ਨ ਐਕਟ ਉੱਨੀ ਸੌ ਤਿਰਾਸੀ।
ਇਹ ਮਹਿਲਾ ਨੂੰ ਕਿੱਥੋਂ ਗ੍ਰਿਫਤਾਰ ਕੀਤਾ ਜੀ?
ਇਹ ਉਹਦੇ ਘਰੋਂ ਹੀ ਕੀਤਾ ਜੀ, ਪਿੰਡੋਂ। ਇਹ ਪਿੰਡ ਇਹਦਾ ਹੈਗਾ ਵਾ ਸਰਨਾ ਦੇ ਲਾਗੇ ਆ, ਰਾਜਪੁਰਾ।
ਪਿੰਡੋਂ ਹੀ ਕੀਤਾ। ਹਾਂ, ਇਹਦਾ ਹੁਣ ਜਾ ਰਹੇ ਹੋ ਜੀ ਕੋਰਟ 'ਚ ਲੈ ਕੇ?
ਹਾਂਜੀ, ਪੇਸ਼ ਕਰ ਰਹੇ ਹਾਂ ਜੀ ਤੇ ਅਗਲੀ ਕਾਰਵਾਈ ਜੋ ਵੀ ਕਰਨੀ ਹੈ ਕਰਦੇ ਆਪਾਂ।
ਹਾਂ। ਆ ਤੇ ਦੂਸਰੇ ਨੂੰ ਫੜਨ ਵਾਸਤੇ ਫਿਰ ਛਾਪੇਮਾਰੀ ਕੀਤੀ?
ਉਹਨੂੰ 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 ਰੇਡ ਕੀਤੇ ਜਾ ਰਹੇ ਨੇ, ਅਜੇ ਗ੍ਰਿਫਤਾਰ ਕਰਨ ਨੂੰ ਬਾਕੀ ਆ ਤੇ ਬਾਕੀ ਉਹਦੇ ਕੋਲ ਖੁਲਾਸੇ ਹੋਣਗੇ ਵੀ ਹੋਰ ਵੀ ਕਿੰਨਾ ਲੋਕਾਂ ਨੇ ਇਹਨਾਂ ਠੱਗੀ ਮਾਰੀ ਹੈ ਤੇ ਮੇਨ ਦੋਸ਼ੀ ਉਹ ਵਾ, ਇਹ ਉਹਦੀ ਸਹਿ ਦੋਸ਼ਣ ਹੀ ਦੀ ਨਾਲ ਰਲ ਕੇ ਕੰਮ ਕਰ ਰਹੇ।